ਪੰਜਾਬ ਦੇ ਕੁਝ ਪਿੰਡਾਂ ਵਿੱਚ ਹੋਣਗੀਆਂ ਮੁੜ ਪੰਚਾਇਤੀ ਚੋਣਾਂ, ਚੋਣ ਕਮਿਸ਼ਨ ਦੇ ਵੱਲੋਂ ਨੋਟਿਸ ਹੋ ਗਿਆ ਹੈ ਜਾਰੀ, ਤਾਰੀਖ ਦਾ ਵੀ ਹੋ ਗਿਆ ਹੈ ਐਲਾਨ ਤੇ ਪੰਜਾਬ ਦੇ ਕੁੱਲ ਵੀਹ ਪਿੰਡਾਂ ਦੇ ਵਿੱਚ ਮੁੜ ਹੋਣਗੀਆਂ ਇਹ ਪੰਚਾਇਤੀ ਚੋਣਾਂ। ਜੀ ਹਾਂ, ਜੇਕਰ ਤੁਸੀਂ ਪੰਜਾਬ ਦੇ ਪਿੰਡਾਂ ਦੇ ਵੋਟਰ ਹੋ ਤੇ ਪਿਛਲੇ ਅਕਤੂਬਰ ਦੇ ਵਿੱਚ ਹੋਈਆਂ ਪੰਚਾਇਤੀ ਚੋਣਾਂ ਤੁਹਾਡੇ ਵੀ ਪਿੰਡ ਦੇ ਵਿੱਚ ਰੱਦ ਹੋ ਗਈਆਂ ਸਨ, ਤਾਂ ਇਹ ਖਬਰ ਤੁਹਾਡੇ ਲਈ ਹੈ। ਤੁਸੀਂ ਇਹ ਖਬਰ ਖੁਦ ਵੀ ਸੁਣੋ ਤੇ ਦੂਜਿਆਂ ਦੇ ਨਾਲ ਵੀ ਸਾਂਝਾ ਕਰੋ ਤਾਂ ਕਿ ਉਹ ਵੀ ਆਪਣੇ ਜਮਹੂਰੀ ਹੱਕ ਦੀ ਮੁੜ ਵਰਤੋਂ ਕਰ ਸਕਣ। ਜਾਂ ਦੱਸਦੀ ਕਿ ਪਿਛਲੇ ਅਕਤੂਬਰ ਦੇ ਵਿੱਚ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਹੋਈਆਂ ਸਨ, ਜਿਨ੍ਹਾਂ ਦੇ ਵਿੱਚ ਕੁਝ ਪਿੰਡਾਂ ਦੇ ਵਿੱਚ ਤਾਂ ਜਿਹੜੀਆਂ ਪੰਚਾਇਤੀ ਚੋਣਾਂ ਬਹੁਤ ਵਧੀਆ ਤਰੀਕੇ ਦੇ ਨਾਲ ਨੇਪਰੇ ਚੜ੍ਹੀਆਂ ਸਨ ਤੇ ਪੰਚ sarpanch ਚੁਣ ਲਏ ਗਏ ਸਨ, ਪਰੰਤੂ ਕੁਝ ਪਿੰਡਾਂ ਦੇ ਵਿੱਚ ਕਾਰਨ ਕੁਝ ਵੀ ਰਿਹਾ ਹੋਵੇ, ਪੰਚਾਇਤੀ ਚੋਣਾਂ ਜਿਹੜੀਆਂ ਰੱਦ ਹੋ ਗਈਆਂ ਸਨ। ਤਾਂ ਫਿਰ ਹੁਣ ਚੋਣ ਕਮਿਸ਼ਨ ਦੇ ਵੱਲੋਂ ਉਹਨਾਂ ਪਿੰਡਾਂ ਦੇ ਵਿੱਚ ਮੁੜ ਪੰਚਾਇਤੀ ਚੋਣਾਂ ਕਰਾਉਣ ਦਾ ਐਲਾਨ ਕਰ ਦਿੱਤਾ ਗਿਆ ਹੈ ਤੇ ਨਾਲ ਹੀ ਨਾਲ ਤਾਰੀਖ ਦਾ ਵੀ ਐਲਾਨ ਕਰ ਦਿੱਤਾ ਹੈ ਤੇ ਹੁਣ ਉਹਨਾਂ ਪਿੰਡਾਂ ਦੇ ਵਿੱਚ ਮੁੜ ਪੰਚਾਇਤੀ ਚੋਣਾਂ ਹੋਣਗੀਆਂ ਤੇ ਉਹਨਾਂ ਪਿੰਡਾਂ ਦੇ ਪੰਚ sarpanch ਹੁਣ ਦੁਬਾਰਾ ਚੁਣੇ ਜਾਣਗੇ। ਦੱਸ ਦਈਏ ਕਿ ਹੁਣ ਚੋਣ ਕਮਿਸ਼ਨ ਦੇ ਵੱਲੋਂ ਜਿਹੜੀ ਤਾਰੀਖ ਉਹ ਪੰਦਰਾਂ ਦਸੰਬਰ ਦਿੱਤੀ ਗਈ ਹੈ। ਇਸ ਦਿਨ ਨੂੰ ਜਿਹੜੇ ਪਿੰਡਾਂ ਦੇ ਵਿੱਚ ਪੰਚਾਇਤੀ ਚੋਣਾਂ ਰੱਦ ਹੋਈਆਂ ਸਨ, ਉਹਨਾਂ ਦੇ ਵਿੱਚ ਹੁਣ ਪੰਦਰਾਂ ਦਸੰਬਰ ਨੂੰ ਜਿਹੜੀਆਂ ਚੋਣਾਂ ਹੋਣਗੀਆਂ ਤੇ ਇਹਨਾਂ ਪਿੰਡਾਂ ਦੇ ਜਿਹੜੇ sarpanch ਨੇ, ਨੁਮਾਇੰਦੇ ਨੇ, ਉਹ ਚੁਣੇ ਜਾਣਗੇ। ਇਸ ਦੇ ਸਬੰਧ ਦੇ ਵਿੱਚ ਚੋਣ ਕਮਿਸ਼ਨ ਦੇ ਵੱਲੋਂ ਨੋਟੀਫਿਕੇਸ਼ਨ ਵੀ ਜਾਰੀ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਇੱਥੇ ਕਾਬਿਲੇ ਗੌਰ ਹੈ ਕਿ ਅੱਜ ਹੀ ਨਗਰ ਨਿਗਮ ਤੇ ਨਗਰ ਕੌਂਸਲ ਦੀਆਂ ਜਿਹੜੀਆਂ ਚੋਣਾਂ ਨੇ, ਉਹਨਾਂ ਦੇ ਸਬੰਧ ਦੇ ਵਿੱਚ ਵੀ ਅੱਜ ਤਾਰੀਖ ਦਾ ਐਲਾਨ ਹੋਇਆ ਹੈ। ਉਸ ਦੇ ਸਬੰਧ ਦੇ ਵਿੱਚ ਵੀ ਜਿਹੜਾ ਸ਼ਡਿਊਲ ਹੈ ਉਹ ਜਾਰੀ ਕਰ ਦਿੱਤਾ ਗਿਆ ਤੇ ਹੁਣ ਅੱਜ ਹੀ ਚੋਣ ਕਮਿਸ਼ਨ ਨੇ ਜਿਨ੍ਹਾਂ ਪਿੰਡਾਂ ਦੇ ਵਿੱਚ ਜਿਹੜੀਆਂ ਪੰਚਾਇਤੀ ਚੋਣਾਂ ਹੋਈਆਂ ਸਨ, ਜਿੱਥੇ ਰੱਦ ਹੋਈਆਂ ਸਨ, ਉਹਨਾਂ ਦੇ ਵਿੱਚ ਵੀ ਜਿਹੜੀਆਂ ਚੋਣਾਂ ਦੁਬਾਰਾ ਹੋਣੀਆਂ ਨੇ, ਉਸ ਦੇ ਸਬੰਧ ਦੇ ਵਿੱਚ ਤਾਰੀਖ ਐਲਾਨ ਦਿੱਤੀ ਗਈ ਹੈ ਤੇ ਪੰਦਰਾਂ ਦਸੰਬਰ ਨੂੰ ਹੁਣ ਜਿਨ੍ਹਾਂ ਪਿੰਡਾਂ ਦੇ ਵਿੱਚ ਪੰਚਾਇਤੀ ਚੋਣਾਂ ਰੱਦ ਹੋਈਆਂ ਸਨ, ਉੱਥੇ ਹੁਣ ਚੋਣਾਂ ਦੁਬਾਰਾ ਹੋਣਗੀਆਂ ਤੇ ਇਹ ਜਿਹੜੇ ਲੋਕ ਨੇ ਆਪਣੇ ਜਮਹੂਰੀ ਹੱਕ ਦੀ ਵਰਤੋਂ ਦੁਬਾਰਾ ਫਿਰ ਕਰ ਸਕਣਗੇ। ਦੱਸ ਦਈਏ ਕਿ ਪੰਜਾਬ ਦੇ ਬਹੁਤ ਸਾਰੇ ਪਿੰਡਾਂ ਦੇ ਵਿੱਚ ਬਿਨਾਂ ਕਿਸੇ ਖਰਾਬੀ ਤੋਂ ਬਹੁਤ ਵਧੀਆ ਤਰੀਕੇ ਦੇ ਨਾਲ ਇਹ ਚੋਣਾਂ ਜਿਹੜੀਆਂ ਸੰਪੰਨ ਹੋਈਆਂ ਸਨ। ਉੱਥੇ ਜਿਹੜੇ ਨੁਮਾਇੰਦੇ ਸਨ, ਲੋਕਾਂ ਨੇ ਆਪਣੇ ਮਨਪਸੰਦ ਦੇ ਚੁਣ ਲਏ ਸਨ ਤੇ ਪਰੰਤੂ ਕੁਝ ਥਾਵਾਂ ਤੇ ਬਹੁਤ ਜ਼ਿਆਦਾ ਖੱਜਲ ਖੁਆਰੀ ਹੋਈ ਸੀ, ਇੱਥੋਂ ਤੱਕ ਕਿ ਇੱਟਾਂ ਰੋੜੇ ਵੀ ਚੱਲੇ ਸਨ। ਚਾਹੇ ਕਾਰਨ ਕੁਝ ਵੀ ਰਿਹਾ ਹੋਵੇ, ਕੁਝ ਪਿੰਡ ਜਿਨ੍ਹਾਂ ਦੀ ਗਿਣਤੀ ਵੀਹ ਦੱਸੀ ਜਾ ਰਹੀ ਹੈ, ਇਹਨਾਂ ਦੇ ਵਿੱਚ ਜਿਹੜੀਆਂ ਪੰਚਾਇਤੀ ਚੋਣਾਂ ਉਹ ਰੱਦ ਹੋ ਗਈਆਂ ਸਨ ਤੇ ਲੋਕ ਆਪਣੇ ਪਿੰਡ ਦੇ ਜਿਹੜੇ ਪੰਚ sarpanch ਉਹ ਨਹੀਂ ਚੁਣ ਸਕੇ ਸਨ ਤੇ ਹੁਣ ਉਹ ਦੁਬਾਰਾ ਪੰਦਰਾਂ ਦਸੰਬਰ ਨੂੰ ਆਪਣੀਆਂ ਵੋਟਾਂ ਪਾ ਕੇ ਆਪਣੇ ਮਨਪਸੰਦ ਦੇ ਜਿਹੜੇ sarpanch ਪੰਚ ਚੁਣ ਸਕਣਗੇ। ਤੇ ਹੁਣ ਚੋਣ ਕਮਿਸ਼ਨ ਨੇ ਉਹਨਾਂ ਨੂੰ ਦੁਬਾਰਾ ਇਹ ਮੌਕਾ ਦਿੱਤਾ ਹੈ ਕਿ ਆਪਣੇ ਜਮਹੂਰੀ ਹੱਕ ਦੀ ਜਿਹੜੀ ਹੈ ਵਰਤੋਂ ਕਰਨਾ ਹਰ ਕਿਸੇ ਦਾ ਅਧਿਕਾਰ ਹੈ। ਇਸ ਕਰਕੇ ਚੋਣ ਕਮਿਸ਼ਨ ਨੇ ਦੁਬਾਰਾ ਇਹ ਐਲਾਨ ਕੀਤਾ ਹੈ ਕਿ ਲੋਕ ਪੰਦਰਾਂ ਦਸੰਬਰ ਨੂੰ ਵੋਟਾਂ ਪਾ ਕੇ ਆਪਣੇ ਪਸੰਦੀਦੇ ਜਿਹੜੇ sarpanch ਪੰਚ ਚੁਣ ਸਕਦੇ ਨੇ। ਦੱਸ ਦਈਏ ਕਿ ਬਹੁਤ ਸਾਰੇ ਲੋਕਾਂ ਦੇ ਜਿਹੜੇ ਨੋਟੀਫਿਕੇਸ਼ਨ ਜਦੋਂ ਆਇਆ ਸੀ ਉਸ ਵਕਤ ਤੋਂ ਜਦੋਂ ਲੋਕਾਂ ਨੇ ਆਪਣੀਆਂ ਨਾਮਜ਼ਦਗੀਆਂ ਭਰੀਆਂ ਸਨ ਤੇ ਕੁਝ ਦੀਆਂ ਨਾਮਜ਼ਦਗੀਆਂ ਵੀ ਰੱਦ ਹੋਈਆਂ ਸਨ। ਕਾਰਨ ਉਹਦੇ ਵਿੱਚ ਕਾਗਜ਼ੀ ਹੋਵੇ ਜਾਂ ਕੋਈ ਵੀ ਹੋਰ ਰਿਹਾ ਹੋਵੇ, ਆਪਾਂ ਇਹ ਗੱਲ ਕਹਿ ਸਕਦੇ ਹਾਂ ਕਿ ਜਿਹੜੇ ਨਾਮਜ਼ਦਗੀਆਂ ਭਰਨ ਵਾਲੇ ਸਨ, ਅਗਰ ਉਹਨਾਂ ਦੀਆਂ ਨਾਮਜ਼ਦਗੀਆਂ ਹੀ ਜਿਹੜੀਆਂ ਉਹ ਕਬੂਲ ਨਹੀਂ ਹੋਈਆਂ ਸਨ, ਰੱਦ ਹੋ ਗਈਆਂ ਸਨ, ਤੇ ਫਿਰ ਚੋਣਾਂ ਤਾਂ ਕੀ ਹੋਣੀਆਂ ਸੀ? ਕਿ ਕਈ ਸਾਰੇ ਪਿੰਡਾਂ ਦੇ ਵਿੱਚ ਜਿਹੜੀਆਂ ਚੋਣਾਂ ਰੱਦ ਹੋਣ ਦੇ ਕਾਰਨ ਹੁਣ ਉੱਥੇ ਦੁਬਾਰਾ ਪੰਚਾਇਤੀ ਚੋਣਾਂ ਹੋਣ ਜਾ ਰਹੀਆਂ ਨੇ, ਜਿਨ੍ਹਾਂ ਦੀ ਤਰੀਕ ਪੰਦਰਾਂ ਦਸੰਬਰ ਚੋਣ ਕਮਿਸ਼ਨ ਦੇ ਵੱਲੋਂ ਐਲਾਨੀ ਗਈ ਹੈ। ਤੇ ਇਹਨਾਂ ਵੀਹ ਪਿੰਡਾਂ ਦੇ ਵਿੱਚ ਜਿਹੜੀਆਂ ਚੋਣਾਂ ਹੁਣ ਦੁਬਾਰਾ ਹੋਣਗੀਆਂ ਤੇ ਲੋਕ ਜਿਸ ਨੂੰ ਵੀ ਵੋਟ ਪਾਉਣਾ ਚਾਹੁੰਦੇ ਨੇ ਵੋਟ ਪਾ ਸਕਦੇ ਨੇ ਤੇ ਹੁਣ ਦੁਬਾਰਾ ਫਿਰ ਆਪਣੇ sarpanch ਪੰਚ ਜਿਹੜੇ ਆਪਣੇ ਮਨਪਸੰਦ ਦੇ ਨੇ ਉਹ ਚੁਣ ਸਕਦੇ ਨੇ। ਦੱਸਦੀ ਕਿ ਪਹਿਲਾਂ ਵੀ ਬਹੁਤ ਸਾਰੇ ਕਰੜੇ ਸੁਰੱਖਿਆ ਪ੍ਰਬੰਧ ਕੀਤੇ ਗਏ ਸਨ, ਪੁਲਿਸ ਤਾਇਨਾਤ ਕੀਤੀ ਗਈ ਸੀ, ਪਰੰਤੂ ਇੰਨੇ ਸੁਰੱਖਿਆ ਪ੍ਰਬੰਧ ਹੋਣ ਦੇ ਬਾਵਜੂਦ ਵੀ ਕਈ ਥਾਵਾਂ ਤੇ ਜਿਹੜੀਆਂ ਪਰੇਸ਼ਾਨੀਆਂ ਪੈਦਾ ਹੋ ਗਈਆਂ ਸਨ। ਬਹੁਤ ਸਾਰੀਆਂ ਥਾਵਾਂ ਤੇ ਵਾਰਦਾਤਾਂ ਵੀ ਅਸੀਂ ਦੇਖੀਆਂ ਸਨ ਜਿਹੜੀਆਂ ਕਿ ਪਿਛਲੀਆਂ ਚੋਣਾਂ ਦੇ ਦੌਰਾਨ ਹੋਈਆਂ ਸਨ ਤੇ ਹੁਣ ਵੀ ਦੁਬਾਰਾ ਸੁਰੱਖਿਆ ਪ੍ਰਬੰਧ ਕੀਤੇ ਜਾਣਗੇ ਤੇ ਇਹਨਾਂ ਵੀ ਪਿੰਡਾਂ ਦੇ ਵਿੱਚ ਦੁਬਾਰਾ ਪੰਚਾਇਤੀ ਚੋਣਾਂ ਹੋਣਗੀਆਂ ਤੇ ਲੋਕ ਆਪਣੀ ਪਸੰਦ ਦੇ sarpanch ਪੰਚ ਚੁਣ ਸਕਣਗੇ ਤੇ ਨਾਲ ਹੀ ਨਾਲ ਆਪਣੇ ਜਮਹੂਰੀ ਹੱਕ ਦੀ ਵਰਤੋਂ ਵੀ ਕਰ ਸਕਣਗੇ।